ਪੂਰੀ ਡਿਟੇਲ ਆਪਾਂ ਬਾਈ ਤੋਂ ਲੈਨੇ ਆ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਪਹਿਲਾਂ ਤਾਂ ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਬਾਈ। ਠੀਕ ਠਾਕ ਜੀ।
ਆ ਮੱਝ ਥੱਲੇ ਦੁੱਧ ਕਿੰਨਾ ਤਿਆਰ ਆ ਹੁਣ?
ਹਾਂਜੀ ਹਾਂਜੀ। ਦੁੱਧ ਜੀ ਹੁਣ ਇਸ ਵਕਤ ਉੱਨੀ ਵੀਹ ਕਿਲੋ ਤਿਆਰ ਹੈ ਜੀ।
ਉੱਨੀ ਵੀਹ ਕਿਲੋ ਤਿਆਰ ਹੈ।
ਹਾਂਜੀ ਹਾਂਜੀ।
ਕਿਹੜੀ ਜਗ੍ਹਾ ਤੋਂ ਆਈ ਵੀ ਹੈ?
ਇਹ ਹਰਿਆਣੇ ਤੋਂ ਜੀ।
ਪਹਿਲੇ ਸੂਏ, ਹੁਣ ਦੂਜਾ ਸੂਆ?
ਹਾਂਜੀ। ਹੁਣ ਦੂਜਾ ਸੂਆ, ਪਹਿਲਾ ਸੂਆ ਵੀ ਆਪਾਂ ਚੋਈ ਹੈ ਤੇ ਹੁਣ ਵੀ ਆਪਣੇ ਕੋਲ ਸੂਈ ਹੈ।
ਠੀਕ ਹੈ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਤਕਰੀਬਨ ਪੱਚੀ ਕੁ ਦਿਨ ਹੋ ਗਏ ਹੋਣੇ।
ਪੱਚੀ ਕੁ ਦਿਨ। ਮਗਰ ਤੋਰੋ ਇੱਕ ਮਿੰਟ।
ਕੱਟਾ ਜੀ।
ਪੱਚੀ ਦਿਨ ਮਿੱਤਰੋ ਹੋ ਗਏ ਸੂਈ ਨੂੰ, ਮਗਰ ਕੱਟਾ। ਥਣਲੇ ਵੀ ਦੀ ਪੂਰੀ ਸਾਫ਼ ਹੈ, ਕੱਦ ਕਾਠ ਬੇਲ ਫੁੱਲ, ਤੇ ਤੁਰਦੀ ਦਾ ਹਵਾਨਾ ਆਪਾਂ ਤੁਹਾਨੂੰ ਦਿਖਾਵਾਂਗੇ।
ਇਹ ਵੀ ਮੈਂ ਬਾਹਰ ਢਿੱਲਾ ਰਹਿਣਾ ਥੋੜਾ ਜਿਹਾ ਕਰਕੇ ਤੇ ਵੇਚਦੇ ਹਾਂ।
ਹਾਂਜੀ, ਤਾਂ ਕਰਕੇ ਵੇਚਦੇ ਹੋ? ਠੀਕ ਹੈ।
ਜਵਾਕ ਬਾਹਰ ਹੈ ਤੇ
ਬੱਚੇ ਬਾਈ ਦਾ ਕਹਿੰਦਾ ਵੀ ਬਾਹਰ ਹੈ, ਆਪ ਢਿੱਲਾ ਰਹਿੰਦਾ ਤਾਂ ਕਰਕੇ ਵੇਚਦਾ। ਫਿਕਸ ਹਵਾਨੇ ਦੀ ਹੈ ਤੇ ਉੱਨੀ ਵੀਹ ਲੀਟਰ ਜਿਹੜਾ ਦੁੱਧ ਤਿਆਰ ਆ।
ਉਹ ਮੈਂ ਜੀ ਕੋਈ ਕਿਸੇ ਪੱਖੋਂ ਵੀ ਕਮੀ ਨਹੀਂ ਆਪਾਂ ਕਿ
ਬੱਚਾ ਕਿਹੜੇ ਸੀਮਨ ਦਾ ਉਹ?
ਹੈ ਜੀ।
ਕਿਹੜੇ ਸੀਮਨ ਦਾ ਬੱਚਾ ਉਹ ਕੱਟਾ?
ਬੱਚਾ ਮੋਹਰਾ ਨਸਲ ਦਾ ਝੋਟਾ ਇੱਥੇ ਆਪਣੇ ਹੈਗਾ, ਆਪਣੇ ਪਿੰਡ ਹੀ ਹੈ।
ਪਿੰਡ 'ਚ ਹੀ ਆ।
ਹਾਂਜੀ ਹਾਂ।
ਸੋ ਦੇਖ ਸਕਦੇ ਹੋ ਤੁਸੀਂ ਮਿੱਤਰੋ, ਜਿਹੜੇ ਵੀ ਵੀਰ ਭਰਾ ਨੂੰ ਕਿਸੇ ਨੇ
ਝੋਟੇ ਤੇ ਬਣੀ ਸੀ, ਪਹਿਲਾਂ ਵੀ ਝੋਟੇ ਤੇ ਬਣੀ ਸੀ।
ਦੋ ਟਾਈਮ ਆਪਦੀ ਤਸੱਲੀ ਕਰਕੇ ਮਿੱਤਰੋ ਤੁਸੀਂ ਖਰੀਦ ਸੌਦਾ ਕਰ ਸਕਦੇ ਹੋ। ਤੇ ਮੁੱਲ ਵੀ ਆਪਾਂ ਜਾਇਜ਼ ਜਿਹਾ ਕਰਾਵਾਂਗੇ, ਕਿਉਂਕਿ ਜੇ ਉੱਨੀ ਵੀਹ ਲੀਟਰ ਵਾਲੀਆਂ ਦਾ ਤੁਹਾਨੂੰ ਪਤਾ ਵੀ ਰੇਟ ਕਿੰਨਾ ਹੁੰਦਾ, ਬਿਲਕੁਲ ਆਪਾਂ ਜਾਇਜ਼ ਜਿਹਾ ਰੇਟ ਕਰਾਵਾਂਗੇ। ਥਣਲੇ ਵਿੱਚ ਫਿਰ ਕਹਿੰਦੇ ਪੂਰੀ ਸਾਫ਼ ਹੈ, ਫਿਕਸ ਹਵਾਨੇ ਦੀ, ਉੱਨੀ ਵੀਹ ਲੀਟਰ ਬਾਈ ਕਹਿੰਦਾ ਵੀ ਦੁੱਧ ਤਿਆਰ ਹੈ। ਦੋ ਟਾਈਮ ਕੋਈ ਤਸੱਲੀ ਕਰਨਾ ਚਾਹੁੰਦਾ ਹੋਵੇ?
ਹਾਂਜੀ, ਦੋ ਦਿਨ ਚਾਰ ਦਿਨ ਜਦੋਂ ਮਰਜ਼ੀ ਆਦਾ ਤਸੱਲੀ ਕਰਕੇ ਜੇ।
ਠੀਕ ਹੈ। ਤੇ ਰੇਟ ਕੀ ਕਰਤਾ ਜੀ?
ਜੇ ਕਿਸੇ ਬੰਦੇ ਨੇ ਦੂਰੋਂ ਵੀ ਬਾਈ ਚਾਂਸ ਆਪਾਂ ਲਾਈਵ ਚੁਆਈ ਵੀ ਕਰਾ ਕੇ ਅਗਲੇ ਨੂੰ ਕੰਡੇ ਤੇ ਦੁੱਧ ਦੁੱਧ ਤਲਾ ਦਾਂਗੇ।
ਠੀਕ ਹੈ, ਮੰਨ ਲਾ ਵੀ ਇੱਕ ਟਾਈਮ ਅਗਲਾ ਚੋਲੇ ਹਨਾ, ਦੂਜੇ ਟਾਈਮ ਮੰਨ ਲਾ ਆਪਦਾ ਚੋ ਕੇ ਦਿਖਾ ਦਊਂਗੇ ਲੈ ਹਨਾ ਵੀਡੀਓ ਕਾਲ 'ਚ।
ਹਾਂਜੀ ਹਾਂ, ਲਾਈਵ ਚ। ਹਾਂਜੀ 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 ਹਾਂਜੀ।
ਠੀਕ ਹੈ। ਰੇਟ ਕੀ ਕਰਤਾ ਜੀ?
ਰੇਟ ਆਪਣਾ ਦੋ ਦਸ ਜੀ।
ਦੋ ਦਸ, ਮਾਣ ਤਾਣ ਹੋ ਜੂ।
ਮਾਨ ਮਾਨ ਕਰਦਾ ਜੀ।
ਠੀਕ ਹੈ।
ਹਾਂਜੀ, ਮਾਨ।
ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਚੁਰਾਨਵੇਂ ਛੇ ਛੱਤੀ ਜੀ ਇੱਕੀ ਇੱਕ ਤੇਈ।
ਹਾਂਜੀ, ਚੁਰਾਨਵੇਂ ਛੇ ਸੱਤੀ ਇੱਕੀ ਇੱਕ ਤੇਈ।
ਇੱਕ ਤੇਈ।
ਸੋ।